ਜੀਤ ਮਹਿੰਦਰ ਕਦੇ ਅਕਾਲੀ, ਕਦੇ ਕਾਂਗਰਸੀ। ਜਿਹੜੀ ਕੋਈ ਧਿਰ ਹੁੰਦੀ ਸੀ ਅੱਗੇ, ਕੋਈ ਕਿਸੇ ਦੀ ਜ਼ਮੀਰ ਹੁੰਦੀ ਸੀ, ਹੁਣ ਤਾਂ ਲੀਡਰਾਂ ਦੀ ਕੋਈ ਜ਼ਮੀਰ ਹੀ ਨਹੀਂ ਰਹੀ। ਮਲੂਕੇ ਦੀ ਨੂੰਹ ਅੱਗੇ ਜੀ ਉਹ ਬੀਜੇਪੀ ਵੱਲੋਂ ਖੜ ਜੂ। ਇਹ ਤਾਂ ਕੁਰਸੀਆਂ ਦੀ ਲੜਾਈ ਹੈ ਇਹਨਾਂ ਦੀ, ਲੋਕਾਂ ਦੀ ਲੜਾਈ ਨਹੀਂ। ਸਿੱਖ ਕੋਈ ਆਈਏਐਸ ਅਫਸਰ ਨਹੀਂ ਵੱਡੇ ਭਰਤੀ ਕੀਤੇ ਜਾ ਰਹੇ, ਸਿੱਖਾਂ ਨਾਲ ਧੱਕਾ ਹੋ ਰਿਹਾ। ਸਾਡਾ ਸਿੱਧੂ ਮੂਸੇਵਾਲਾ ਮਾਰਤਾ, ਸਾਡਾ ਦੀਪ ਸਿੱਧੂ ਮਾਰਤਾ। ਦੱਸੋ ਕੌਣ ਗੱਲ ਕਰਦਾ? ਇਹ ਕਰ ਦੇਣਗੇ, ਇਹ ਕਹਿ ਦੇਣਗੇ ਵੀ ਸਾਡੇ ਸਿੱਖਾਂ ਨੂੰ ਬਾਹਰਲੇ ਦੇਸ਼ਾਂ 'ਚ ਵੀ ਮਾਰਿਆ ਜਾ ਰਿਹਾ ਇੱਥੋਂ ਲਿਜਾ ਕੇ। ਇੱਥੇ ਤਾਂ ਬਿਹਾਰੀਆਂ ਦੀਆਂ, ਯੂਪੀਆਂ ਦੀਆਂ ਬਸਤੀਆਂ ਬਣਾਤੀਆਂ। ਜਦੋਂ ਬਿਹਾਰ ਹੀ ਬਣਾਤਾ ਤੇ ਬਿਹਾਰੀਆਂ ਵਾਸਤੇ ਸਹੂਲਤਾਂ ਕੁਛ ਹੀ ਦੇਈ ਜਾਓ। ਆ ਹੁਣ ਸਕੂਲ 'ਚ ਕੱਲ ਪਰਸੋਂ ਇੱਕ ਜਿਹੜੇ ਆ ਇਹਨਾਂ ਨੇ ਐਲੀਮੇਸ਼ਨ ਸਕੂਲ ਖੋਲ੍ਹਿਆ, ਉੱਥੇ ਸੱਤਰ ਬੱਚੇ ਰੱਖਿਆ, ਦੋ ਪੰਜਾਬੀ, ਅਠਾਹਠ ਬਿਹਾਰੀ ਤੇ ਯੂਪੀ ਦੇ। ਇਹਨਾਂ ਨੇ ਉਹਨਾਂ ਨੂੰ ਪਨਾਹ ਦਿੱਤੀ ਆ, ਉਹਨਾਂ ਨੂੰ ਹੀ ਨੌਕਰੀਆਂ, ਉਹਨਾਂ ਨੂੰ ਸਭ ਕੁਝ, ਤੇ ਫਿਰ ਸਾਨੂੰ ਕੀ ਜਦੋਂ ਸਾਡੇ ਬੱਚੇ ਤਾਂ ਚਿੱਟੇ ਨਾਲ ਮਾਰਤੇ ਇਹਨਾਂ ਨੇ। ਉਹ ਜੀਭ ਥੱਲੇ ਗੋਲੀ ਆ, ਜਾ ਕੇ ਦੇਖੋ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਪਈਆਂ, ਲਾਈਨਾਂ ਲੱਗੀਆਂ ਪਈਆਂ, ਜੀਭ ਥੱਲੇ ਗੋਲੀ ਰੱਖਣ ਵਾਲੀ ਫ੍ਰੀ ਮਿਲਦੀ ਆ ਲਾਈਨਾਂ ਲੱਗ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਗੱਲ ਕਰੀਏ ਬਠਿੰਡੇ ਤੋਂ, ਬਠਿੰਡਾ ਜਿਹੜੀ ਸੀਟ ਹੈ ਉਹ ਬੜੀ ਹੌਟ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲੱਖਾ ਸਿਧਾਣਾ ਨੂੰ ਆਪਣਾ ਉਮੀਦਵਾਰ ਐਲਾਨਿਆ ਤੇ ਦੂਸਰੇ ਪਾਸੇ ਕਾਂਗਰਸ ਨੇ ਜੀਤ ਮਹਿੰਦਰ ਸਿੰਘ ਸਿੱਧੂ। ਹਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਣਾ ਕੈਂਡੀਡੇਟ ਜਿਹੜਾ ਉਮੀਦਵਾਰ ਨਹੀਂ ਐਲਾਨਿਆ ਗਿਆ। ਫਸਵਾਂ ਪੂਰਾ ਮੁਕਾਬਲਾ ਹੈ। ਮੇਰੇ ਨਾਲ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਪਰਮਿੰਦਰ ਸਿੰਘ ਬਾਲਾਵਾਲੀ ਮੌਜੂਦ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਬਾਈ ਫਤਿਹ, ਬਾਈ ਖਾਲਸਾ, ਬਾਈ ਫਤਿਹ ਜੀ।
ਕਿ ਕਿਵੇਂ ਲੱਗਦਾ ਹੈ ਮਾਹੌਲ ਮਾਘਿਆ ਵੋਟਾਂ ਵਾਲਾ?
ਬਸ ਜੀ ਮਗ ਜੂਗਾ, ਮਗ ਜੂਗਾ। ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਕਿ ਉਹ ਸਾਡੇ ਵਿਚਾਰ ਵੱਡੀ ਪੱਧਰ ਤੇ ਆ ਕੇ ਸੁਣਦੇ ਆ।
ਮੈਨੂੰ ਇੱਕ ਗੱਲ ਦੱਸੋ, ਨਸ਼ੇ ਦੀ ਮੁੱਦੇ ਦੀ ਗੱਲ ਕਰੀਏ, ਅਕਾਲੀ ਦਲ ਕਹਿੰਦਾ ਅਸੀਂ ਕੰਮ ਬਹੁਤ ਕੀਤੇ ਨੇ ਪੰਜਾਬ ਦੇ ਵਿੱਚ। ਬਠਿੰਡੇ ਦੀ ਖਾਸ ਗੱਲ ਕਰੀਏ, ਉਹ ਕਹਿੰਦੇ ਬਠਿੰਡੇ ਦੀ ਅਸੀਂ ਨੁਹਾਰ ਹੀ ਬਦਲਤੀ, ਲੋਕ ਸਾਨੂੰ ਵੋਟਾਂ ਪਾਉਣਗੇ।
ਦੇਖੋ ਜੀ, ਜਿਹੜਾ ਪੰਜਾਬ ਦੇ ਮੈਂ ਕਹੂੰਗਾ ਜਿਹੜਾ ਐਤਕੀ ਚੋਣ ਹੈ, ਚੋਣਾਂ ਦਾ ਮੁੱਖ ਮੁੱਦਾ ਜਿਹੜਾ ਪੰਜਾਬ ਦਾ ਹੈ, ਜਿਹਦੇ ਤੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਹੈ, ਇਸ ਤੋਂ ਪਹਿਲਾਂ ਕੈਪਟਨ ਨੇ ਸਰਕਾਰ ਬਣਾਈ ਹੈ। ਦੋਨੇ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣਾਈਆਂ। ਸਭ ਤੋਂ ਵੱਡਾ ਮੁੱਦਾ ਨਸ਼ਾ ਪੰਜਾਬ ਦਾ। ਦੂਸਰਾ ਮੁੱਦਾ ਜਿਹੜਾ ਵੱਡਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ। ਨਾ ਤਾਂ ਡੱਕਾ ਦੋਨਾਂ ਸਰਕਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਤੋੜਿਆ ਤੇ ਨਾ ਡੱਕਾ ਤੋੜਿਆ ਨਸ਼ੇ ਦੇ ਮੁੱਦੇ ਤੇ। ਅੱਜ ਨਸ਼ਾ ਪੰਜਾਬ ਦੇ ਕੋਨੇ-ਕੋਨੇ 'ਚ ਫੈਲ ਚੁੱਕਿਆ ਹੈ। ਨਸ਼ੇ ਨਾਲ ਸਾਡੇ ਬੱਚੇ ਤੜਫ ਤੜਫ ਕੇ ਮਰ ਰਹੇ ਹੈ।
ਜਦੋਂ ਆਮ ਆਦਮੀ ਪਾਰਟੀ ਇੱਥੇ ਪੰਜਾਬ ਦੇ ਵਿੱਚ ਪੈਰ ਧਰਦੀ ਹੈ ਤਾਂ ਕੇਜਰੀਵਾਲ ਇੱਥੇ ਆ ਕੇ ਕਹਿੰਦਾ, ਵੱਡੇ ਵੱਡੇ ਹੋਰਡਿੰਗ ਲਾਉਂਦਾ ਕਿ ਚਿੱਟੇ ਦਾ ਮਾਫੀਆ ਮਜੀਠੀਆ। ਮਜੀਠੀਏ ਨੇ ਚਿੱਟਾ, ਜੇ ਚਿੱਟੇ ਦਾ ਨਾਂ ਲੈਂਦੇ ਸੀ ਤਾਂ ਮਜੀਠੀਏ ਦਾ ਨਾਂ ਆਉਂਦਾ ਸੀ, ਜੇ ਮਜੀਠੀਏ ਦਾ ਨਾਂ ਲੈਂਦੇ ਸੀ ਤਾਂ ਉਹਨੂੰ ਚਿੱਟੇ ਵਾਲਾ ਹੀ ਕਹਿੰਦੇ ਸੀ, ਮਜੀਠੀਏ ਨੂੰ ਚਿੱਟੇ ਵਾਲਾ ਕਹਿੰਦੇ ਸੀ। ਅਕਾਲੀਆਂ ਨੇ ਆਪਦੇ ਰਾਜ ਦੇ ਵਿੱਚ ਘਰ ਘਰ ਚਿੱਟਾ ਪਹੁੰਚਾਤਾ ਤੇ ਕੈਪਟਨ ਨੇ ਆ ਬਠਿੰਡੇ ਦੀ ਧਰਤੀ ਤੇ ਗੁਟਕਾ ਸਾਹਿਬ ਦੀ ਫੜ ਕੇ ਹੱਥ ਵਿੱਚ ਸਹੁੰ ਖਾ ਕੇ ਕਿਹਾ ਸੀ ਕਿ ਮੈਂ ਜਿਹੜਾ ਚਿੱਟਾ ਉਹ ਇੱਕ ਮਹੀਨੇ 'ਚ ਖਤਮ ਕਰ ਦੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਚੌਵੀ ਘੰਟਿਆਂ ਦੇ ਵਿੱਚ ਫੜ ਕੇ ਅੰਦਰ ਕਰ ਦੂੰ। ਪਰ ਬੜੇ ਦੁੱਖ ਦੀ ਗੱਲ ਹੈ ਕਿ ਚਿੱਟਾ ਅੱਜ ਪਰਚੂਨ ਦੀ ਦੁਕਾਨ ਤੇ ਰਿਉੜੀਆਂ ਵਾਂਗੂ ਵਿਕ ਰਿਹਾ ਹੈ। ਅੱਜ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਚਿੱਟਾ ਹੈ। ਸਾਡੇ ਬੱਚੇ ਚਿੱਟੇ ਨਾਲ ਤੜਫ ਤੜਫ ਕੇ ਮਰੀ ਜਾਂਦੇ ਆ। ਕੋਈ ਮੈਨੂੰ ਗਲੀ ਦੱਸ ਦਿਓ, ਕੋਈ ਮੈਨੂੰ ਸੜਕ ਦੱਸ ਦਿਓ, ਕੋਈ ਮੈਨੂੰ ਚੁਰਾਹਾ ਦੱਸ ਦਿਓ, ਕਿਹੜੀ ਥਾਂ ਹੈ ਜਿੱਥੇ ਮਰਜ਼ੀ ਵਗ ਜਾਓ ਪੰਜਾਬ ਦੇ ਵਿੱਚ, ਕਿੱਥੇ ਚਿੱਟਾ ਨਹੀਂ। ਬੱਸ ਅੱਡੇ ਤੇ ਵਗ ਜਾਓ, ਉੱਥੇ ਜਾ ਕੇ ਗੱਲ ਕਰ ਲਓ, ਕਿਸੇ ਹਸਪੀਟਲ ਦੇ ਵਿੱਚ ਵਗ ਜਾਓ, ਉੱਥੇ ਜਾ ਕੇ ਗੱਲ ਕਰ ਲਓ, ਜਿੱਥੇ ਮਰਜ਼ੀ ਵਗ ਜਾਓ, ਕਿਸੇ ਕਮਿਊਨਿਟੀ 'ਚ ਵਗ ਜਾਓ, ਅੱਜ ਚਿੱਟੇ ਨੇ ਸਾਡੇ ਬੱਚੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਬੱਚੇ ਤੜਫ ਤੜਫ ਕੇ ਮਰੀ ਜਾਂਦੇ ਆ ਚਿੱਟੇ ਨਾਲ। ਪਹਿਲਾਂ ਨੌਜਵਾਨ ਮਰਦੇ ਸੀ, ਹੁਣ ਸਾਡੇ ਬੱਚੇ ਮਰੀ ਜਾਂਦੇ ਆ ਚਿੱਟੇ ਨਾਲ। ਕਿੱਡੀ ਮਾੜੀ ਗੱਲ ਹੈ ਕਿ ਜਿਹੜੇ ਲੋਕਾਂ ਨੇ ਸਰਕਾਰਾਂ ਬਣਾਈਆਂ ਕਿ ਅਸੀਂ ਚਿੱਟਾ ਖਤਮ ਕਰ ਦਿਆਂਗੇ, ਅੱਜ ਚਿੱਟੇ ਦੇ ਉਹ ਸਰਗਣੇ ਬਣੇ ਬੈਠੇ ਆ, ਕਿਉਂਕਿ ਚਿੱਟੇ ਦੇ ਵਿੱਚੋਂ ਸਰਕਾਰਾਂ ਨੂੰ ਵੱਡੀ ਆਮਦਨ ਹੈ, ਵੱਡੀ ਮੈਂ ਕਹੂੰਗਾ ਇਹਦੇ 'ਚ ਵੱਡੀ ਇਨਵੋਲਵੇਸ਼ਨ ਹੈ, ਵੱਡੇ ਅਫਸਰਾਂ ਦੀ ਇਨਵੋਲਵੇਸ਼ਨ ਹੈ, ਵੱਡੀਆਂ ਸਰਕਾਰਾਂ ਦੀ ਇਨਵੋਲਵੇਸ਼ਨ ਹੈ। ਚਿੱਟਾ ਹਰ ਘਰ ਦੇ ਵਿੱਚ ਇੱਥੇ ਮਾਈਆਂ ਆਈਆਂ, ਉਹ ਕਹਿੰਦੇ ਸਾਡੇ ਜਦੋਂ ਬੱਚੇ ਹੀ ਮਰ ਗਏ ਤੜਫ ਕੇ, ਅਸੀਂ ਕੀ ਨਾਲੀਆਂ ਤੋਂ ਲੈਣਾ, ਕੀ ਗਲੀਆਂ ਤੋਂ ਲੈਣਾ, ਕਾਹਦੀਆਂ ਸਹੂਲਤਾਂ ਜਦੋਂ ਸਾਡੇ ਬੱਚੇ ਹੀ ਨਾ ਰਹੇ। ਤੁਸੀਂ ਤੁਸੀਂ ਮੈਨੂੰ ਗੱਲ ਦੱਸੋ, ਜੇ ਸਾਡੇ ਬੱਚੇ ਹੀ ਮਰ ਗਏ, ਸਾਡੇ ਪੁੱਤ ਹੀ ਮਰ ਗਏ, ਜਿਨ੍ਹਾਂ ਖਾਤਰ ਅਸੀਂ ਮਹਿਲ ਮਾੜੀਆਂ ਬਣਾ ਰਹੇ ਹਾਂ, ਜਦੋਂ ਸਾਡੇ ਬੱਚੇ ਹੀ ਮਾਰਤੇ ਫਿਰ ਸਹੂਲਤਾਂ ਕਾਹਦੀਆਂ?
ਉਹ ਕਹਿੰਦੇ
ਅਸੀਂ ਸੜਕਾਂ ਮੁਹੱਲੇ ਕੀ ਕਰਨੇ ਆ?
ਨਹੀਂ, ਉਹ ਉਹ ਕਹਿੰਦੇ ਆ ਵੀ ਜੇ ਆਪਾਂ ਬਾਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ, ਉਹ ਕਹਿੰਦੇ ਸਾਡੀ ਸਰਕਾਰ ਗਈ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ, ਸਾਨੂੰ ਹੁਣ।
ਉਹ ਫਿਰ ਚਿੱਟੇ ਦਾ ਬੂਟਾ ਤਾਂ ਉਹਨਾਂ ਨੇ ਲਾਇਆ, ਉਹ ਬੂਟੇ ਤਾਂ ਉਹਨਾਂ ਦੇ ਲਾਏ ਵੇ ਆ। ਉਹ ਬੂਟਾ ਲਾਇਆ ਅੱਜ ਸਾਨੂੰ ਘਰ ਘਰ ਦੁੱਖ ਦੇ ਰਿਹਾ। ਉਹ ਬੂਟੇ ਨੂੰ ਪਾਣੀ ਪਾਇਆ ਕਾਂਗਰਸ ਨੇ, ਹੁਣ ਦੁੱਧ 'ਚ ਹੀ ਕੱਚੀ ਲੱਸੀ ਬਣਾ ਕੇ ਭਗਵੰਤ ਮਾਨ ਪਾ ਰਿਹਾ।
ਇਹ ਵੀ ਉਹਦੇ 'ਚ ਪਾਣੀ ਪਾ ਰਿਹਾ। ਦੱਸੋ ਢਾਈ ਸਾਲਾਂ 'ਚ ਕਿਹੜਾ ਚਿੱਟਾ ਖਤਮ ਕਰਤਾ ਇਹਨਾਂ ਨੇ? ਕਿਹੜਾ ਗਲੀ ਮੁਹੱਲਾ ਦੁਕਾਨ, ਮੈਂ ਕਹੂੰ ਪਰਚੂਨ ਦੀਆਂ ਦੁਕਾਨਾਂ ਤੇ ਕਿੱਥੇ ਨਹੀਂ ਚਿੱਟਾ ਮਿਲਦਾ? ਚਿੱਟੇ ਦੀ ਸਪਲਾਈ, ਤੁਹਾਨੂੰ ਰਾਸ਼ਨ ਚਾਹੀਦਾ, ਤੁਹਾਨੂੰ ਖਾਣ ਵਾਲੀ ਕੋਈ ਚੀਜ਼ ਚਾਹੀਦੀ ਹੈ, ਤੁਹਾਨੂੰ ਚੱਲ ਕੇ ਜਾਣਾ ਪਊ। ਉਹ ਚਿੱਟੇ ਦੀ ਤਾਂ ਡਿਲੀਵਰੀ ਘਰੇ ਹੋ ਜਾਂਦੀ ਹੈ, ਉਹ ਤਾਂ ਘਰੇ ਹੋ ਜਾਂਦੀ ਹੈ ਲੁੱਕ ਕੇ। ਜਵਾਕ ਮਾਵਾਂ ਆਪਦੇ ਪੁੱਤਾਂ ਨੂੰ ਲੁਕੋ ਕੇ ਰੱਖਦੀਆਂ, ਉਹਨਾਂ ਨੂੰ ਲੁਕੇ ਹੋਏ ਨੂੰ ਵੀ ਚਿੱਟੇ ਦੀ ਸਪਲਾਈ ਕਰ ਜਾਂਦੇ ਆ। ਐਡੀ ਤਕੜੀ ਚਿੱਟੇ ਦੀ ਸਪਲਾਈ ਕਿੱਥੇ? ਏਜੰਸੀਆਂ, ਜਿਹੜੀਆਂ ਏਜੰਸੀਆਂ ਕਹਿੰਦੀਆਂ ਅਸੀਂ ਫਲਾਨੀ ਚੀਜ਼ ਲੱਭ ਲਈ ਜੀ, ਸਾਨੂੰ ਪਤਾ ਲੱਗ ਗਿਆ, ਫਲਾਨਾ ਦੋ ਦਿਨ ਪਹਿਲਾਂ ਫੜ ਲਿਆ, ਇਹ ਐਨ ਆਈ ਏ ਦੀ ਟੀਮ ਆ ਗਈ। ਉਹ ਚਿੱਟੇ ਵਾਲਿਆਂ ਦੇ ਘਰੇ ਤਾਂ ਕਿਤੇ ਐਨ ਆਈ ਏ ਦੀ ਟੀਮ ਨਹੀਂ ਆਈ, ਕਦੇ ਈਡੀ ਨਹੀਂ ਆਈ ਵੀ ਚਿੱਟਾ ਇੰਨਾ ਕਿੱਥੋਂ ਇਹਦਾ, ਟਰੱਕਾਂ ਤੇ ਟਰੱਕ ਚਿੱਟਾ ਖਪਤ ਹੋ ਜਾਂਦਾ, ਆ ਕਿੱਥੋਂ ਰਿਹਾ? ਸਰਕਾਰਾਂ ਨੂੰ ਪਤਾ ਨਹੀਂ। ਸਰਕਾਰ ਦਾ ਮਤਲਬ ਗੌਰਮੈਂਟ, ਇੱਕ ਮਿੰਟ 'ਚ ਗੌਰ ਕਰਦੇ ਆ, ਸਾਰਾ ਪਤਾ ਇਹਨਾਂ ਨੂੰ। ਪਰ ਬੜੇ ਦੁੱਖ ਦੀ ਗੱਲ ਹੈ, ਸਾਡਾ ਇਹੀ ਲੋਕ ਜਿਹੜੇ ਸਰਕਾਰਾਂ ਬਣਾਉਂਦੇ ਸਾਡੇ ਬੱਚਿਆਂ ਨੂੰ ਮਾਰ ਰਹੇ ਆ। ਹੁਣ ਇੱਕ ਨਵਾਂ ਚਲਾਤਾ ਇਹਨਾਂ ਨੇ, ਉਹ ਜੀਭ ਥੱਲੇ ਗੋਲੀ ਆ, ਜਾ ਕੇ ਦੇਖੋ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਪਈਆਂ, ਲਾਈਨਾਂ ਲੱਗੀਆਂ ਪਈਆਂ, ਜੀਭ ਥੱਲੇ ਗੋਲੀ ਰੱਖਣ ਵਾਲੀ ਫ੍ਰੀ ਮਿਲਦੀ ਆ ਲਾਈਨਾਂ ਲੱਗ ਕੇ। ਉਹ ਕਿਸੇ ਭਾਰਤ ਦੀ ਕਿਸੇ ਹੋਰ ਸਟੇਟ 'ਚ ਨਹੀਂ ਵਿਕਦੀ, ਥੱਲੇ ਕਦੇ ਨਹੀਂ ਮਿਲਦੀ, ਸਾਡੇ ਹਸਪਤਾਲਾਂ 'ਚ ਫ੍ਰੀ ਮਿਲਦੀ ਹੈ। ਕਿਉਂ? ਕਿਉਂਕਿ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਸਾਡਾ ਜਿਹੜਾ ਨਸਲ ਕੁਸ਼ੀ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਬੰਦੇ ਆ ਇਹਨਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਕਰਦੇ ਸਾਡੇ ਵਿੱਚ ਜਵਾਨ, ਉਹ ਖਤਮ ਹੋ ਜਾਣ। ਇਸ ਕਰਕੇ ਸਾਨੂੰ ਚਿੱਟੇ ਤੋਂ ਬਾਅਦ ਉਹ ਜੀਭ ਵਾਲੀ ਗੋਲੀ ਲਾਤੀ।
ਅੱਛਾ ਪਰਮਿੰਦਰ ਜੀ, ਜਿਵੇਂ ਅਕਾਲੀ ਦਲ ਕਹਿੰਦਾ ਵੀ ਅਸੀਂ ਕੰਮ ਕੀਤੇ ਹੈ, ਜੇ ਉਹ ਕਹਿੰਦੇ ਅਸੀਂ ਜੱਚਾ ਬੱਚਾ ਕੇਂਦਰ ਬਣਾਤਾ, ਇਮੇਜ ਹਸਪੀਟਲ ਲੈ ਕੇ ਆਂਦੇ, ਉਹ ਕਹਿੰਦੇ ਇੰਨੇ ਦਾ ਕੰਮ ਕਿਸੇ ਸਰਕਾਰ ਨੇ ਨਹੀਂ ਕੀਤੇ ਜਿਹੜੇ ਅਸੀਂ ਕਰਤੇ।
ਇਹ ਮੰਨਦੇ ਆ, ਜੇ ਉਹਨਾਂ ਨੇ ਕੋਈ ਕੰਮ ਕੀਤਾ ਕਾਹਦੇ ਵਾਸਤੇ ਕਰਨਗੇ? ਜੇ ਕੋਈ ਹੁਣ ਵਾਲੀਆਂ ਸਰਕਾਰਾਂ ਕਹਿਣਗੀਆਂ ਕੰਮ ਕਰਨਗੀਆਂ, ਜਦੋਂ ਇੱਥੇ ਲਿਆ ਕੇ ਤਾਂ ਭਈਆਂ ਦੀਆਂ ਬਸਤੀਆਂ ਬਣਾਤੀਆਂ, ਇੱਥੇ ਤਾਂ ਬਿਹਾਰੀਆਂ ਦੀਆਂ ਯੂਪੀਆਂ ਦੀਆਂ ਬਸਤੀਆਂ ਬਣਾਤੀਆਂ। ਜਦੋਂ ਬਿਹਾਰ ਹੀ ਬਣਾਤਾ ਤੇ ਬਿਹਾਰੀਆਂ ਵਾਸਤੇ ਸਹੂਲਤਾਂ ਕੁਛ ਹੀ ਦੇਈ ਜਾਓ। ਆ ਹੁਣ ਸਕੂਲ 'ਚ ਕੱਲ ਪਰਸੋਂ ਇੱਕ ਜਿਹੜੇ ਆ ਇਹਨਾਂ ਨੇ ਐਲੀਮੇਸ਼ਨ ਸਕੂਲ ਖੋਲ੍ਹਿਆ, ਉੱਥੇ ਸੱਤਰ ਬੱਚੇ ਰੱਖਿਆ, ਦੋ ਪੰਜਾਬੀ, ਅਠਾਹਠ ਬਿਹਾਰੀ ਤੇ ਯੂਪੀ ਦੇ। ਜਦੋਂ ਰੱਖਣੀ ਯੂਪੀ ਤੇ ਬਿਹਾਰੀਆਂ ਦੀਆਂ ਬਸਤੀਆਂ ਕਿਹਨੇ ਬਣਾਈਆਂ? ਇਹਨਾਂ ਨੇ ਉਹਨਾਂ ਦੇ ਆਧਾਰ ਕਾਰਡ ਬਣਾਏ ਆ, ਇਹਨਾਂ ਨੇ ਉਹਨਾਂ ਨੂੰ ਪਨਾਹ ਦਿੱਤੀ ਆ, ਉਹਨਾਂ ਨੂੰ ਹੀ ਨੌਕਰੀਆਂ, ਉਹਨਾਂ ਨੂੰ ਸਭ ਕੁਝ। ਤੇ ਫਿਰ ਸਾਨੂੰ ਕੀ? ਜਦੋਂ ਸਾਡੇ ਬੱਚੇ ਤਾਂ ਚਿੱਟੇ ਨਾਲ ਮਾਰਤੇ ਇਹਨਾਂ ਨੇ, ਸਾਡੇ ਬੱਚੇ ਨਸ਼ੇ ਨਾਲ ਮਾਰਤੇ ਇਹਨਾਂ ਨੇ, ਜਦੋਂ ਸਾਡੇ ਪੁੱਤ ਹੀ ਮਰ ਗਏ, ਫਿਰ ਅਸੀਂ ਇਹ ਸਹੂਲਤਾਂ ਕਾਹਦੇ ਵਾਸਤੇ ਹੈ? ਜੇ ਅੱਜ ਇਹਨਾਂ ਲੀਡਰਾਂ ਦੇ ਪੁੱਤ ਹੀ ਮਰ ਜਾਣ, ਇਹ ਜਾਇਦਾਦਾਂ ਜਿਹੜੀਆਂ ਇਹਨਾਂ ਦੀਆਂ ਬਣਾਈਆਂ ਕਿਹਦੇ ਵਾਸਤੇ ਹੈ?
ਅੱਛਾ, ਦੂਜੇ ਪਾਸੇ ਗੱਲ ਕਰੀਏ, ਇੱਕ ਪਾਸੇ ਕਾਂਗਰਸ ਦੇ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨੂੰ ਕਿਵੇਂ ਦੇਖਦੇ? ਇੱਕ ਪਾਸੇ ਜਿਹੜਾ ਤੁਸੀਂ ਕੈਂਡੀਡੇਟ ਐਲਾਨਿਆ ਲੱਖਾ ਸਿੰਘ ਸਿਧਾਣਾ, ਉਹ ਤਾਂ ਕਹਿੰਦੇ ਗੈਂਗਸਟਰ ਆ, ਇਹਨੂੰ ਕਿਵੇਂ ਲੋਕ ਵੋਟਾਂ ਪਾ ਦੇਣਗੇ?
ਦੇਖੋ ਜੀ, ਇਹ ਕਿਸੇ ਦਾ ਵੀ ਪਿਛੋਕੜ, ਜਦੋਂ ਜੇ ਲੱਖਾ ਸਿਧਾਣਾ ਗੈਂਗਸਟਰ ਸੀ, ਇਹ ਇਹਨਾਂ ਦੀ ਪੈਦਾ ਕੀਤੇ ਸੀ ਅਕਾਲੀਆਂ ਦੀ, ਇਹ ਅਕਾਲੀਆਂ ਨੇ ਪੈਦਾ ਕਰੇ ਸੀ। ਉਹ ਮੁੜਿਆ, ਉਹ ਮੁੜਿਆ ਉਸ ਗੱਲ ਨੂੰ ਵੀ ਉਹ ਮਾੜੇ ਲੋਕ ਐ, ਉਹ ਬੱਚਿਆਂ ਨੂੰ, ਸਾਡੀ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਗੈਂਗਸਟਰ ਵੱਲ ਪਾਉਂਦੇ ਐ। ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ ਚਾਲੀ ਸਾਲਾਂ ਤੋਂ ਉਹ ਬੰਦਿਆਂ ਨੂੰ ਕੱਢ ਰਿਹਾ ਇਸ ਦਲਦਲ ਦੇ ਵਿੱਚੋਂ, ਤੇ ਅੱਜ ਲੱਖਾ ਪਿਛਲੇ ਦਸ ਸਾਲ ਤੋਂ ਇਸ ਦਲਦਲ ਚੋਂ ਨਿਕਲ ਕੇ ਉਹ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰ ਰਿਹਾ ਹੈ। ਤੇ ਜਿਹੜੇ ਇਹ ਕਹਿੰਦੇ ਤਾਂ ਸਾਰੇ ਅਕਾਲੀ, ਹੁਣ ਜੀਤ ਮਹਿੰਦਰ ਕਦੇ ਅਕਾਲੀ ਕਦੇ ਕਾਂਗਰਸੀ, ਜਿਹੜੀ ਕੋਈ ਧਿਰ ਹੁੰਦੀ ਸੀ ਅੱਗੇ ਕੋਈ ਕਿਸੇ ਦੀ ਜ਼ਮੀਰ ਹੁੰਦੀ ਸੀ, ਹੁਣ ਤਾਂ ਲੀਡਰਾਂ ਦੀ ਕੋਈ ਜ਼ਮੀਰ ਹੀ ਨਹੀਂ ਰਹੀ। ਕਦੇ ਆ ਹੁਣ ਮਲੂਕੇ ਦੀ ਨੂੰਹ ਅੱਗੇ ਜੀ ਉਹ ਬੀਜੇਪੀ ਵੱਲੋਂ ਖੜ ਜੂ। ਇਹ ਤਾਂ ਕੁਰਸੀਆਂ ਦੀ ਲੜਾਈ ਹੈ ਇਹਨਾਂ ਦੀ, ਲੋਕਾਂ ਦੀ ਲੜਾਈ ਨਹੀਂ। ਅਸੀਂ ਲੋਕਾਂ ਦੀ ਲੜਾਈ ਲੜਦੇ ਆਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ ਬਚ ਜਾਣ, ਪੰਜਾਬ ਦੇ ਪੁੱਤ ਬਚ ਜਾਣ, ਪੰਜਾਬ ਦੀ ਕਿਸਾਨੀ ਬਚ ਜੇ, ਪੰਜਾਬ ਦੀ ਮਜ਼ਦੂਰੀ ਬਚ ਜੇ। ਇਹ ਲੋਕ ਇੱਥੇ ਕੁਝ ਹੋਰ ਕਹਿੰਦੇ ਆ, ਲੋਕ ਸਭਾ 'ਚ ਜਾ ਕੇ ਇਹ ਉਹ ਸਟੇਟ ਦੀ ਬੋਲੀ ਬੋਲਦੇ ਆ, ਬੋਲਦੇ ਹੀ ਨਹੀਂ ਜੋ ਸਟੇਟ ਕਹਿੰਦਾ ਉਹ ਬੋਲਦੇ ਆ ਇਹ, ਪਰ ਸੋਡੀ ਬੋਲੀ ਨਹੀਂ ਬੋਲਣਗੇ। ਤੁਹਾਡੇ ਪੁੱਤ ਮਰ ਰਹੇ ਆ, ਕੋਈ ਜਾ ਕੇ ਚੀਕੇ ਤਾਂ ਦੱਸ ਦਿਓ ਵੀ ਸਾਡੇ ਪੁੱਤ ਮਰ ਰਹੇ ਆ। ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਜਾਂਦੇ ਆ ਉਮੀਦਵਾਰ ਜਿੱਤ ਕੇ, ਤੇ ਸੱਤ ਸਾਡੇ ਜਾਂਦੇ ਆ ਰਾਜ ਸਭਾ ਦੇ। ਤੁਸੀਂ ਦੱਸੋ ਪੰਜਾਬ ਦੇ ਮੁੱਦਿਆਂ ਦੀ ਜੇ ਕਿਸੇ ਨੇ ਗੱਲ ਕੀਤੀ ਉਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਕੀਤੀ ਹੈ, ਠੋਕ ਵਜਾ ਕੇ ਕੀਤੀ ਹੈ ਕਿ ਸਾਨੂੰ ਸਿੱਖਾਂ ਨੂੰ ਜਿਹੜਾ ਫੌਜ ਦੇ ਵਿੱਚ ਸਾਡੇ ਜਿਹੜਾ ਕੋਟਾ ਹੈ ਉਹ ਘਟਾ ਦਿੱਤਾ ਗਿਆ, ਫੌਜ ਦੀਆਂ ਨੌਕਰੀਆਂ ਬੰਦ ਕਰ ਦਿੱਤੀਆਂ ਗਈਆਂ। ਸਿੱਖ ਕੋਈ ਜੱਜ ਨਹੀਂ ਅੱਜ, ਸਿੱਖ ਕੋਈ ਆਈਏਐਸ ਅਫਸਰ ਨਹੀਂ ਵੱਡੇ ਭਰਤੀ ਕੀਤੇ ਜਾ ਰਹੇ, ਸਿੱਖਾਂ ਨਾਲ ਧੱਕਾ ਹੋ ਰਿਹਾ। ਸਾਡਾ ਸਿੱਧੂ ਮੂਸੇਵਾਲਾ ਮਾਰਤਾ, ਸਾਡਾ ਦੀਪ ਸਿੱਧੂ ਮਾਰਤਾ, ਦੱਸੋ ਕੌਣ ਗੱਲ ਕਰਦਾ? ਇਹ ਕਰ ਦੇਣਗੇ, ਇਹ ਕਹਿ ਦੇਣਗੇ ਵੀ ਸਾਡੇ ਸਿੱਖਾਂ ਨੂੰ ਬਾਹਰਲੇ ਦੇਸ਼ਾਂ 'ਚ ਵੀ ਮਾਰਿਆ ਜਾ ਰਿਹਾ ਇੱਥੋਂ ਲਿਜਾ ਕੇ। ਕੌਣ ਕਰੂ ਗੱਲ ਉਹਨਾਂ ਦੀ? ਇਹ ਤਾਂ ਸਾਰੇ ਉਸੇ ਸਟੇਟ ਦੇ ਟੁੱਕੜ ਬੋਚ ਹੈ, ਇਹਨਾਂ ਨੇ ਉਹਨਾਂ ਦੀ ਵੀ ਗੱਲ ਕਰਨੀ ਹੈ, ਸਾਡੀ ਗੱਲ ਕਿਸੇ ਨੇ ਨਹੀਂ ਕਰਨੀ। ਇਸੇ ਕਰਕੇ ਤੁਸੀਂ ਲੱਖੇ ਨੂੰ ਜਿਹੜਾ ਚੋਣ ਮੈਦਾਨ ਚੋਂ ਇੱਥੋਂ ਉਤਰਿਆ, ਇਹ ਲੱਖਾ ਸਿੰਘ ਸਿਧਾਣਾ ਸੀ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬ ਦੇ ਪੁੱਤਾਂ ਦੀ ਜਿਹੜੇ ਨਸ਼ੇ ਨਾਲ ਮਰ ਰਹੇ ਆ ਤੜਫ ਤੜਫ ਕੇ, ਉਹਨਾਂ ਦੀ ਗੱਲ ਕਰਾਂਗੇ।
ਉਹ ਤਾਂ ਕਹਿੰਦੇ ਦੌੜ ਦੇ ਵਿੱਚ ਹੀ ਨਹੀਂ ਹੈਗਾ ਲੱਖਾ ਸਿਧਾਣਾ ਤਾਂ, ਜੀਤ ਮਹਿੰਦਰ ਕਹਿੰਦੇ।
ਉਹ ਤਾਂ ਪਤਾ ਲੱਗੂ, ਇਹ ਤਾਂ ਜਦੋਂ ਘੋੜੀ ਭਜਾਉਣੇ ਆ ਨਾ ਉਦੋਂ ਪਤਾ ਲੱਗਦਾ ਵੀ ਕਿੱਥੇ ਜਾਂਦੇ ਆ। ਇਹ ਤਾਂ ਪਿਛਲੀ ਵਾਰੀ ਵੀ ਕਹਿੰਦੇ ਸੀ, ਜਦੋਂ ਅਗਲੇ ਤੇ ਦੂਜਿਆਂ ਦੇ ਬਾਨਵੇਂ ਜਿੱਤ ਗਏ ਸੀ ਨਾ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ। ਇਹ ਤਾਂ ਵੱਡਿਆਂ ਵੱਡਿਆਂ ਦੇ ਤੱਪੜ ਰੁਲ ਜਾਂਦੇ ਆ, ਤਾਂ ਸਮਾਂ ਪਤਾ ਲੱਗੂ, ਸਮਾਂ ਦੱਸੂਗਾ ਵੀ ਕੌਣ ਜਿੱਤਦਾ ਕੌਣ ਹਾਰਦਾ, ਲੋਕ ਕੀ ਚਾਹੁੰਦੇ ਆ, ਲੀਡਰ ਨਹੀਂ ਚਾਹੁੰਦੇ, ਲੋਕ ਕੀ ਚਾਹੁੰਦੇ। ਲੋਕਾਂ ਨੇ ਫੈਸਲਾ ਕਰਨਾ ਵੀ ਲੋਕਾਂ ਦੀ ਗੱਲ, ਲੋਕਾਂ ਦੀ ਆਵਾਜ਼ ਕੌਣ ਬੁਲੰਦ ਕਰਦਾ।